Singapore ਦੀ ਜੰਮੀ ਹੋਈ ਚੰਗੇ ਪਰਿਵਾਰ ਦੀ ਧੀ ਮਲ ਮੂਤਰ ਨਾਲ ਲੱਥਪੱਥ ਉਸ ਕਮਰੇ ਦੇ ਵਿੱਚ ਲੈਟਰਿਨ ਬਾਥਰੂਮ ਨਾਲ ਲਿਬੜੀ ਵਿਚਾਰੀ ਚੀਕਾਂ ਮਾਰਦੀ, ਤੜਫਦੀ, ਹਾਕਾਂ ਮਾਰਦੀ ਉੱਥੇ ਪਈ।
ਆਇਆ ਡਾਰਲਿੰਗ, ਆਇਆ ਡਾਰਲਿੰਗ।
ਸੱਤ ਟਰੱਕ ਲੈ ਕੇ ਦਿੰਦੀ ਆ ਆਪਦੇ ਪਤੀ ਨੂੰ, ਸੱਤ ਟਰੱਕ ਸੁਖਵਿੰਦਰ ਸਿੰਘ ਨੂੰ। ਜਦੋਂ ਸਭ ਕੁਝ ਵਿਕ ਗਿਆ ਤਾਂ ਨਾਨਕਸਰ ਕਲੇਰਾਂ ਗੁਰਦੁਆਰਾ ਸਾਹਿਬ ਦੇ ਬਾਹਰ ਆ ਕੇ ਮਿਸ਼ਰੀ ਵੇਚਣ ਲੱਗ ਗਈ। ਪਰ ਹੁਣ ਮਾਤਾ ਰਜਿੰਦਰ ਕੌਰ ਜੀ supneya da ghar ਵਿੱਚ ਦਾਖਲ ਨੇ। ਤੇ ਇੱਕ ਇਹਦੇ ਰਿਸ਼ਤੇਦਾਰ ਭੈਣ ਭਰਾ ਜਿਹੜੇ ਸਿੰਗਾਪੁਰ ਰਹਿੰਦੇ ਨੇ, ਸਕੇ ਭੈ ਭਰਾ ਵੀ ਆ, ਕਹਿੰਦੇ ਭੈਣਾਂ ਵੀ ਆ, ਹੋਰ ਵੀ ਸਾਰੇ ਰਿਸ਼ਤੇਦਾਰ ਨੇ, ਬੜਾ ਚੰਗਾ ਕਾਰੋਬਾਰ ਦੱਸਦੇ ਸਿੰਗਾਪੁਰ 'ਚ। ਵੀ ਜੇ ਕੋਈ ਸਾਡੀ ਵੀਡੀਓ ਦੇਖਦਾ ਭਾਈ, ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਆ ਕੇ ਕੋਈ ਨਾ ਕੋਈ ਇਹਨੂੰ ਮਿਲ ਜਾਓ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਮੇਮ ਰਜਿੰਦਰ ਕੌਰ ਮੇਮ, ਇਹ ਭੈਣ, ਇਹ ਮਾਂ ਜਿਹਨੂੰ ਲੋਕ ਮੇਮ ਦੇ ਨਾਂ ਨਾਲ ਸੰਬੋਧਨ ਕਰਦੇ ਸੀ, ਸਿੰਗਾਪੁਰ ਦੀ ਜੰਮੀ ਹੋਈ ਇਹ ਚੰਗੇ ਪਰਿਵਾਰ ਦੀ ਧੀ, ਇੱਕ ਪੜ੍ਹੀ ਲਿਖੀ ਰਜਿੰਦਰ ਕੌਰ ਪੰਜਾਬ ਦੇ ਗੱਭਰੂ ਨਾਲ, ਨੌਜਵਾਨ ਨਾਲ ਉਸ ਟਾਈਮ ਆਪਣੇ ਵਕਤ ਦੇ ਵਿੱਚ ਵਿਆਹ ਕਰਾਉਂਦੀ ਆ। ਸਿੰਗਾਪੁਰ ਤੋਂ ਵਿਆਹ ਕਰਾ ਕੇ ਆਪਣੇ ਪਤੀ ਦੇ ਨਾਲ ਪੰਜਾਬ ਵਾਪਸ ਆ ਜਾਂਦੀ ਆ। ਪੰਜਾਬ ਵਾਪਸ ਆ ਕੇ ਆਪਣੇ ਪਤੀ ਨੂੰ ਆਪਣਾ ਪੈਸਾ ਧੇਲਾ ਸਭ ਕੁਝ ਸੌਂਪ ਦਿੰਦੀ ਆ। ਸੱਤ ਟਰੱਕ ਲੈ ਕੇ ਦਿੰਦੀ ਆ ਆਪਦੇ ਪਤੀ ਨੂੰ, ਸੱਤ ਟਰੱਕ ਸੁਖਵਿੰਦਰ ਸਿੰਘ ਨੂੰ। ਉਹ ਸ਼ਰਾਬ ਪੀਣ ਦਾ ਆਦੀ, ਨਸ਼ੇ ਕਰਨ ਦਾ ਆਦੀ ਸੀ। ਸੱਤ ਟਰੱਕ ਵੀ ਭੋ ਦੇ ਭਾਈ ਵੇਚ ਦਿੰਦਾ। ਜੂਏ ਦਾ ਆਦੀ ਸੀ, ਜੂਆ ਖੇਡਣ ਦੀ ਲਤ ਸੀ ਉਹਨੂੰ, ਜਿਹਦੇ ਵਿੱਚ ਉਹਨੇ ਸਭ ਕੁਝ ਹੀ ਵੇਚਤਾ। ਆਪਣੇ ਮਾਪਿਆਂ ਨਾਲੋਂ ਵੀ ਟੁੱਟ ਗਈ। ਮਾਪੇ ਇਹਨੂੰ ਲੈਣ ਵੀ ਆਏ ਸੀ ਇੱਕ ਵਾਰ ਇਹਦੇ ਭੈਣ ਭਰਾ, ਪਰ ਇਹ ਗਈ ਨਹੀਂ, ਕਹਿੰਦੀ ਮੈਂ ਆਪਣੇ ਪਤੀ ਨਾਲ ਹੀ ਰਹਿਣਾ। ਸਾਰੇ ਇਹਨੂੰ ਲੋਕ ਇੱਥੇ ਮੇਮ ਦੇ ਨਾਂ ਨਾਲ ਸੰਬੋਧਨ ਕਰਦੇ, ਸਾਰੇ ਇਹਨੂੰ ਕਹਿੰਦੇ ਮੇਮ ਆ ਗਈ, ਮੇਮ ਸਾਹਿਬ, ਮੇਮ ਸਾਹਿਬ। ਪਰ ਨਾ ਸਹੁਰਿਆਂ ਜੋਗੀ ਰਹੀ, ਨਾ ਪੇਕਿਆਂ ਜੋਗੀ ਰਹੀ। ਇਹ ਮੇਮ ਪਤੀ ਦੇ ਹੁੰਦਿਆਂ ਵਕਤ ਕੱਟਦੀ ਰਹੀ, ਜਿਵੇਂ ਨਾ ਕਿਵੇਂ ਆਪਦਾ ਜੀਵਨ ਕੱਟਦੇ ਰਹੇ। ਜਦੋਂ ਸਭ ਕੁਝ ਵਿਕ ਗਿਆ ਤਾਂ ਨਾਨਕਸਰ ਕਲੇਰਾਂ ਗੁਰਦੁਆਰਾ ਸਾਹਿਬ ਦੇ ਬਾਹਰ ਆ ਕੇ ਮਿਸ਼ਰੀ ਵੇਚਣ ਲੱਗ ਗਈ, ਕਿਉਂਕਿ ਸਿੰਗਾਪੁਰ ਦੀ ਜੰਮੀ ਸੀ, ਕਿਰਤ ਕਰਨ ਦੀ ਸ਼ੁਰੂ ਤੋਂ ਬਚਪਨ ਤੋਂ ਹੀ ਇਹਨੂੰ ਆਦਤ ਪਾਈ ਹੋਈ ਸੀ, ਸਿਖਾਈ ਸੀ, ਸਕੂਲਾਂ 'ਚ ਪੜ੍ਹਾਈ ਗਈ ਸੀ ਕਿਰਤ ਕਮਾਈ ਕਿੱਦਾਂ ਕਰਨੀ। ਤੁਸੀਂ ਦੇਖੋ, ਸਿੰਗਾਪੁਰ ਦੀ ਜੰਮੀ, ਉੱਥੋਂ ਦੀ ਸਿਟੀਜ਼ਨ, ਵਾਪਸ ਨਹੀਂ ਗਈ ਸਿੰਗਾਪੁਰ ਮੁੜ ਕੇ। ਸਭ ਕੁਝ ਕਾਗਜ਼ ਪੱਤਰ ਵੀ ਗੁੰਮ ਗਏ, ਸਭ ਪਾਸਪੋਰਟ ਵਗੈਰਾ ਵੀ ਸਿੱਟ ਤੇ, ਸਭ ਕੁਝ ਖੁਰਦ-ਬੁਰਦ ਹੋ ਗਿਆ। ਮਿਸ਼ਰੀ ਵੇਚਣ ਲੱਗ ਜਾਂਦੀ ਹੈ ਇੱਥੇ ਆ ਕੇ। ਪਤੀ ਦੀ ਮੌਤ ਹੋ ਜਾਂਦੀ ਆ। ਪਤੀ ਦੀ ਮੌਤ ਤੋਂ ਬਾਅਦ ਮਿਸ਼ਰੀ ਵੇਚ ਕੇ ਗੁਜ਼ਾਰਾ ਕਰਦੀ ਰਜਿੰਦਰ ਕੌਰ ਮੇਮ ਹੁਣ ਪਿਛਲੇ ਕੁਝ ਸਮੇਂ ਤੋਂ ਅਧਰੰਗ ਦਾ ਸ਼ਿਕਾਰ ਹੋ। ਅਧਰੰਗ ਹੋਣ ਤੋਂ ਬਾਅਦ ਮੰਜੇ ਤੇ ਪਈ। ਇੱਕ ਦੁਕਾਨ ਜਿਹਦੇ ਵਿੱਚ ਇਹ ਪਈ ਸੀ ਮਾਤਾ, ਉਹਦਾ ਉਹੀ ਇਹਦਾ ਘਰ ਸੀ, ਉਹੀ ਲੈਟਰਿਨ ਬਾਥਰੂਮ ਸੀ, ਉਹ ਦੁਕਾਨ ਦੇ ਵਿੱਚ ਹੀ ਸਭ ਕੁਝ ਹੁੰਦਾ ਸੀ। ਉੱਥੇ ਹੀ ਇਹਦੀ ਰੇਹੜੀ ਖੜੀ ਸੀ, ਜਿਹਦੀ ਨੂੰ ਪਹਿਲਾਂ ਬਾਹਰ ਲਿਆ ਕੇ ਰੋੜ ਕੇ ਸੜਕ ਤੇ ਲਾ ਕੇ ਮਿਸ਼ਰੀ ਵੇਚਦੀ, ਸਾਰਾ ਦਿਨ ਪ੍ਰਸ਼ਾਦ ਵੇਚਦੀ ਨਾਨਕਸਰ ਆਉਣ ਵਾਲੇ ਲੋਕਾਂ ਨੂੰ, ਲੋਕਾਂ ਦਾ ਹੱਥ ਧਵਾਉਂਦੀ, ਪ੍ਰਸ਼ਾਦ ਦਿੰਦੀ, ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਆਪਦੀ ਰਿਜ਼ਕ ਕਮਾਈ ਕਰਦੀ, ਆਪਣੀ ਕਿਰਤ ਕਮਾਈ ਕਰਦੀ, ਰਿਜ਼ਕ ਤੇ ਸਾਰਾ ਦਿਨ ਮਿਹਨਤ ਕਰਦੀ। ਇੱਕ ਇਹਦਾ ਦਿਓਰ ਦਿਲਬਾਗ ਸਿੰਘ ਵੀ, ਉਹ ਵੀ ਬੀਰ ਸ਼ਰਾਬ ਪੀਣ ਦਾ ਆਦੀ, ਦਿਨ ਰਾਤ ਸ਼ਰਾਬ ਪੀਣ ਦਾ। ਭਰਾ ਦੀ ਮੌਤ ਤੋਂ ਬਾਅਦ ਉਹ ਇਹਨੂੰ ਰੋਟੀ ਪਾਣੀ ਦਿੰਦਾ ਅੰਦਰ ਪਈ ਨੂੰ ਦੁਕਾਨ ਦੇ ਵਿੱਚ, ਕਿਸੇ ਨੂੰ ਕਹਿ ਕੇ ਇਹਦੀ ਲੈਟਰਿਨ ਬਾਥਰੂਮ ਸਾਫ਼ ਕਰਾ ਦਿੰਦਾ, ਕਿਉਂਕਿ ਅਧਰੰਗ ਹੋਣ ਨਾਲ ਸਾਰਾ ਸਰੀਰ ਹੀ ਖੜ ਗਿਆ, ਪਾਸਾ ਮਰ ਗਿਆ। ਸਾਨੂੰ ਪਤਾ ਲੱਗਦਾ ਰਣਜੀਤ ਸਿੰਘ ਸਨ of Parminder Singh ji, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ, ਵੀਡੀਓ ਬਣਾ ਕੇ ਭੇਜੀ ਜੋਬਨ ਸਿੰਘ, ਚਮਕੌਰ ਸਿੰਘ ਉਹਨਾਂ ਵੱਲੋਂ। ਤਾਂ ਅਸੀਂ ਮਾਤਾ ਜੀ ਦੀ ਇਸ ਹਾਲਤ ਨੂੰ ਦੇਖ ਕੇ ਨਾਨਕਸਰ ਭਗਤੀ ਦਾ ਘਰ ਗੁਰੂ ਘਰ ਪਹੁੰਚਦੇ ਹਾਂ। ਮਾਤਾ ਜੀ ਗੁਰੂ ਘਰ ਦੀ ਡਿਉਢੀ ਦੇ ਬਾਹਰ ਸੌ ਕੁ ਮੀਟਰ ਦੂਰ ਇੱਕ ਦੁਕਾਨ ਦੇ ਵਿੱਚ ਪਏ, ਮਲ ਮੂਤਰ ਨਾਲ ਲੱਥਪੱਥ, ਉਸ ਕਮਰੇ ਦੇ ਵਿੱਚ ਬਹੁਤ ਹੀ ਜ਼ਿਆਦਾ ਸਮੈਲ ਆਉਂਦੀ। ਉਹ ਮੇਮ ਲੈਟਰਿਨ ਬਾਥਰੂਮ ਨਾਲ ਲਿਬੜੀ ਵਿਚਾਰੀ ਚੀਕਾਂ ਮਾਰਦੀ, ਤੜਫਦੀ, ਹਾਕਾਂ ਮਾਰਦੀ ਉੱਥੇ ਪਈ। ਤਾਂ ਅਸੀਂ ਮਾਂ ਨੂੰ ਆਪਣੇ ਨਾਲ supneya da ghar ਲੈ ਕੇ ਆਉਂਦੇ ਹਾਂ। supneya da ghar ਆਉਣ ਤੋਂ ਪਹਿਲਾਂ ਮਾਤਾ ਆਪਣੀ ਸਾਰੀ ਮਿੱਥਿਆ ਦੱਸਦੀ ਆ ਵੀ ਮੈਨੂੰ ਅਧਰੰਗ ਹੋ ਗਿਆ, ਉਦੋਂ ਪਹਿਲਾਂ ਮੈਂ ਆਪਦੀ ਰੋਟੀ ਕਿਰਤ ਕਮਾਈ ਕਰਕੇ ਖਾਈ ਜਾਂਦੀ ਸੀ। ਮਾਂ ਨਾਲ ਹੋਇਆ ਹੋਇਆ ਅਧਰੰਗ ਦੇਖ ਕੇ ਹਮੇਸ਼ਾ ਦੀ ਤਰ੍ਹਾਂ ਮੈਨੂੰ ਆਪਣੇ ਬਾਪ ਦੀ ਯਾਦ ਆਈ, ਕਿਉਂਕਿ ਸਾਡੇ ਬਾਪੂ ਨੂੰ ਵੀ ਜਦੋਂ ਅਧਰੰਗ ਹੋਇਆ ਸੀ ਉਹ ਲਾਚਾਰ ਹੋ ਗਏ ਸੀ। ਆਪਣੀ ਬਾਂਹ, ਆਪਣੀ ਲੱਤ, ਆਪਣਾ ਹੱਥ ਚੱਕਣ ਦੀ ਹਿੰਮਤ ਨਹੀਂ ਸੀ ਰਹੀ, ਮੂੰਹ 'ਚ ਬੁਰਕੀ ਪਾਉਣ ਦੀ ਹਿੰਮਤ ਨਹੀਂ ਸੀ ਰਹੀ, ਕੱਪੜੇ ਪਾਉਣੇ ਪਹਿਨਣੇ ਇਹ ਤਾਂ ਅਲੱਗ ਇੱਕ ਬਹੁਤ ਵੱਡੀ ਗੱਲ ਸੀ। ਉਹਨਾਂ ਤੋਂ ਤਾਂ ਆਪਣੇ ਮੂੰਹ 'ਚ ਬੁਰਕੀ ਵੀ ਨਹੀਂ ਸੀ ਪੈਂਦੀ। ਤੇ ਉਹੀ ਹਾਲ ਇਸ ਮਾਂ ਰਜਿੰਦਰ ਕੌਰ ਦਾ। ਲੋਕ ਦੱਸਣ ਆਸੇ-ਪਾਸੇ ਦੇ ਇਕੱਠੇ ਹੋ ਕੇ, ਬਾਈ ਇਹਨੂੰ ਤਾਂ ਮੇਮ ਕਹਿੰਦੇ ਸੀ, ਇਹ ਤਾਂ ਬਾਹਲੀ ਸੋਹਣੀ ਸੁਨੱਖੀ ਸੀ, ਇਹਨੂੰ ਤਾਂ ਬਹੁਤ ਕਿਹਾ, ਇਹਦੇ ਰਿਸ਼ਤੇਦਾਰ ਲੈਣ ਵੀ ਆਏ, ਇਹ Singapore ਗਈ ਨਹੀਂ, ਇਹ ਕਹਿੰਦੀ ਮੈਂ ਤਾਂ ਰਹਿਣਾ ਤਾਂ ਆਪਦੇ ਪਤੀ ਨਾਲ ਹੀ ਰਹਿਣਾ। ਤੇ ਪਤੀ ਐਡਾ ਨਸ਼ੇੜੀ ਸੀ, ਜੂਏਬਾਜ਼ ਸੀ, ਉਹਨੇ ਇਹਦਾ ਸਾਰਾ ਪੈਸਾ, ਪ੍ਰਾਪਰਟੀ ਸਭ ਕੁਛ ਉੱਥੋਂ ਵੀ ਮੰਗਾ ਕੇ ਵੇਚਤਾ ਜਿਹੜਾ ਉੱਥੇ ਸੀ, ਇਹਦੇ ਪਿਓ ਨੇ ਦਿੱਤਾ ਹੋਇਆ ਇਹਨੂੰ। ਸੱਤ ਟਰੱਕ ਨਸ਼ੇ 'ਚ, ਜੂਏ 'ਚ, ਸ਼ਰਾਬ 'ਚ ਕੱਢ ਖਤਮ ਕਰਤੇ। ਨਾ ਘਰ ਬਣਾ ਸਕਿਆ, ਨਾ ਸਿਰ ਦੀ ਛੱਤ ਲੈ ਸਕਿਆ, ਸਭ ਕੁਛ ਇਦਾਂ ਹੀ ਮਿੱਟੀ ਕਰਤਾ। ਪਰ ਇਹ ਆਪਣੀ ਜਿੱਦ ਦੀ ਪੱਕੀ ਸੀ ਵੀ ਮੈਂ ਇਹਦੇ ਨਾਲ ਵਿਆਹੀ ਆ ਤਾਂ ਮੈਂ ਇਹਦੇ ਨਾਲ ਹੀ ਰਹਿਣਾ। ਇਹਨੇ ਜੀਵਨ ਲੇਖੇ ਲਾਤਾ ਉਸ ਇਨਸਾਨ ਦੇ, ਜਿਹੜਾ ਖੁਦ ਆਪਣਾ ਵੀ ਨਹੀਂ ਬਣਿਆ। ਪਰ ਹੁਣ ਮਾਤਾ ਰਜਿੰਦਰ ਕੌਰ ਜੀ supneya da ghar ਵਿੱਚ ਦਾਖਲ ਨੇ। ਅਧਰੰਗ ਦੀ ਜਿਹੜੀ ਪ੍ਰੋਬਲਮ ਆ ਉਹ ਤੁਹਾਨੂੰ ਪਤਾ ਛੇਤੀ ਰਿਕਵਰ ਤਾਂ ਨਹੀਂ ਹੁੰਦੀ, ਪਰ ਕੋਸ਼ਿਸ਼ ਕਰ ਰਹੇ ਹਾਂ ਅਸੀਂ। ਫਿਜ਼ੀਓਥੈਰੇਪੀਆਂ ਹੋ ਰਹੀਆਂ, ਮਾਲਸ਼ਾਂ ਹੁੰਦੀਆਂ ਮਾਤਾ ਜੀ ਦੀਆਂ। waheguru ਕਿਰਪਾ ਕਰਨ ਮਾਤਾ ਜੀ ਆਪਣੇ ਜੋਗੇ ਹੋ ਜਾਣ, ਆਪਣੇ ਮੂੰਹ 'ਚ ਬੁਰਕੀ ਪਾਉਣ ਜੋਗੇ ਹੋ ਜਾਣ, ਆਪਣੀ ਕਿਰਿਆ ਸੁਧਣ ਜੋਗੇ ਹੋ ਜਾਣ। ਅਰਦਾਸ ਕਰਿਓ ਤੁਸੀਂ ਵੀ ਸਾਰੇ। ਸਾਡੀ ਮਾਂ ਰਜਿੰਦਰ ਕੌਰ ਮੇਮ ਦੁਬਾਰਾ ਫੇਰ ਆਪਣੇ ਜੀਵਨ ਦੇ ਉਹ ਸਾਰੇ ਸੁੱਖ ਆਰਾਮ ਲੈ ਸਕੇ ਜਿਨ੍ਹਾਂ ਦੀ ਉਹ ਹੱਕਦਾਰ ਆ। ਤੇ ਇੱਕ ਇਹਦੇ ਰਿਸ਼ਤੇਦਾਰ ਭੈਣ ਭਰਾ ਜਿਹੜੇ Singapore ਰਹਿੰਦੇ ਨੇ, ਸਕੇ ਭੈ ਭਰਾ ਵੀ ਆ, ਕਹਿੰਦੇ ਭੈਣਾਂ ਵੀ ਆ, ਹੋਰ ਵੀ ਸਾਰੇ ਰਿਸ਼ਤੇਦਾਰ ਨੇ, ਬੜਾ ਚੰਗਾ ਕਾਰੋਬਾਰ ਦੱਸਦੇ Singapore 'ਚ। ਵੀ ਜੇ ਕੋਈ ਸਾਡੀ ਵੀਡੀਓ ਦੇਖਦਾ ਭਾਈ, ਕੁਛ ਨਹੀਂ ਚਾਹੀਦਾ, ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਇਹਦਾ ਇਲਾਜ ਕਰਾਓ ਜਾਂ ਇਹਨੂੰ ਸੰਭਾਲੋ ਜਾਂ ਇਹਨੂੰ ਲੈ ਜਾਓ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਆ ਕੇ ਕੋਈ ਨਾ ਕੋਈ ਇਹਨੂੰ ਮਿਲ ਜਾਓ, ਤਾਂ ਜੋ ਇਹਨੂੰ ਲੱਗੇ ਕੋਈ ਮੇਰਾ ਆਪਣਾ ਮੈਨੂੰ ਕੋਈ ਮਿਲਣ ਆਇਆ, ਮੇਰੇ ਨਾਲ ਹੈਗੇ ਨੇ, ਮੇਰੇ ਆਪਣਿਆਂ ਦੀ ਮੈਨੂੰ ਸੋਝੀ ਹੈਗੀ ਆ ਤੇ ਮੇਰੇ ਆਪਣਿਆਂ ਨੂੰ ਮੇਰੀ ਫਿਕਰ ਹੈਗੀ ਆ। ਬੇਨਤੀ ਹੈ ਭੈਣੋ ਤੇ ਭਰਾਵੋ, ਜ਼ਰੂਰ ਇਹ ਕਬੂਲ ਕਰਿਓ ਸਾਡੀ ਬੇਨਤੀ। ਤੇ ਬਾਕੀ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ। ਤੇ ਐਸੇ ਬੜੇ ਘੱਟ ਨੇ ਲੋਕ ਜਿਹੜੇ ਆਪਣੇ ਸਿਦਕ ਤੇ ਰਹਿੰਦੇ ਨੇ। ਚਾਹੇ ਮਾਂ ਨੇ ਗਲਤ ਸਟੈਪ ਲੈ ਲਿਆ ਸੀ, ਗਲਤ ਬੰਦੇ ਨਾਲ ਵਿਆਹ ਹੋ ਗਿਆ ਸੀ, ਉਹ ਨਸ਼ੇ ਕਰਦਾ ਸੀ, ਉਹ ਜੂਏਬਾਜ਼ ਸੀ, ਪਰ ਇਸ ਲੇਡੀ ਨੇ ਆਪਣਾ ਸਿਦਕ, ਆਪਣਾ ਵਚਨ ਕਮਾਇਆ, ਸਾਰੀ ਜ਼ਿੰਦਗੀ ਉਸ ਬੰਦੇ ਦੇ ਲੇਖੇ ਲਾ ਦਿੱਤੀ, ਸਭ ਕੁਝ ਆਪਣਾ ਉਹਦੇ ਲੇਖੇ ਲਾ ਦਿੱਤਾ। ਇਹਨਾਂ ਲਈ ਅਰਦਾਸ ਕਰਿਓ ਬਸ, ਮਾਤਾ ਤਕੜੇ ਹੋ ਜਾਣ, ਇਹ ਆਪਣਾ ਜੀਵਨ ਮਾਣ ਸਤਿਕਾਰ ਭਰਿਆ, ਤੰਦਰੁਸਤੀ ਭਰਿਆ ਬਤੀਤ ਕਰਨ ਇੱਥੇ supneya da ghar 'ਚ ਰਹਿ ਕੇ। ਸਾਨੂੰ waheguru ਜੀ ਬਲ ਬੁੱਧੀ ਬਖਸ਼ਣ, ਅਸੀਂ ਮਾਂ ਦੇ ਪੁੱਤ ਬਣ ਸਕੀਏ, ਵੱਡੀ ਭੈਣ ਦੇ ਛੋਟੇ ਭਰਾ ਬਣ ਸਕੀਏ। waheguru ਜੀ ਕਾ ਖਾਲਸਾ, waheguru ਜੀ।